ਤਿੰਨ ਨੌਜਵਾਨਾਂ ਦੀ ਦਰਿੰਦਗੀ ਦਾ ਸ਼ਿਕਾਰ ਹੋਈ ਪੀੜਤਾ ਇਨਸਾਫ ਦੀ ਮੰਗ ਕਰ ਰਹੀ ਹੈ। Bathinda ਦੇ ਸੰਗਤ ਕਰਨ ਦੀ ਰਹਿਣ ਵਾਲੀ ਇੱਕ ਲੜਕੀ ਦੇ ਨਾਲ ਤਿੰਨ ਨੌਜਵਾਨਾਂ ਵੱਲੋਂ ਜਬਰ ਜਨਾਹ ਕੀਤਾ ਗਿਆ ਸੀ। ਘਟਨਾ 12 ਜੂਨ ਦੀ ਹੈ, ਜਿਸ ਦੀ ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ। ਇਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ ਹੈ। ਪੀੜਤਾ ਨੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਤਾਂ ਉਹਨਾਂ ਤੇ ਪਰਚਾ ਦਰਜ ਕਰਵਾਇਆ ਤਾਂ ਪੁਲਿਸ ਨੇ 12 ਤਰੀਕ ਨੂੰ, ਤਾਂ ਪੁਲਿਸ ਨੇ ਉਹਨਾਂ ਬੰਦੇ ਚੱਕ ਕੇ ਛੱਡ ਤੇ।
ਅੱਛਾ।
ਸਾਡੇ ਘਰ ਦੇ ਪਰਿਵਾਰ ਦੇ ਸਰ ਨਾਲ ਗਏ ਸੀਗੇ, ਤਾਂ ਉਹਨਾਂ ਨੇ ਬੰਦੇ ਚੱਕ ਕੇ ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਅਸੀਂ ਕਚਹਿਰੀ ਦੇ ਵਿੱਚ ਆਵਾਂਗੇ, ਵੀ ਤੁਸੀਂ ਬੰਦੇ, ਕਹਿੰਦੇ ਅਸੀਂ ਤਾਂ ਕਿਸੇ ਵੱਡੇ ਅਫਸਰ ਦੇ ਕਹਿਣ ਤੇ ਛੱਡ ਤੇ। ਮੇਰੀ ਇਹ ਅਪੀਲ ਹੈ ਵੀ ਕੈਪਟਨ ਅਮਰਿੰਦਰ ਸਾਹਿਬ ਜੀ ਨੂੰ ਤੇ ਬਾਦਲ, ਮਨਪ੍ਰੀਤ ਬਾਦਲ ਨੂੰ ਸਰ ਮੈਂ ਅਪੀਲ ਕਰਦੀ ਹਾਂ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉਧਰ ਕਰੀਬ 20 ਦਿਨ ਬੀਤ ਜਾਣ ਦੇ ਬਾਵਜੂਦ ਪੁਲਿਸ ਅਜੇ ਵੀ ਜਾਂਚ ਕਰਨ ਦੀ ਗੱਲ ਆਖ ਰਹੀ ਹੈ।
ਉਹ ਮੁਕੱਦਮਾ ਦਰਜ ਹੋਇਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤਿੰਨ ਤਿੰਨ ਆਦਮੀਆਂ ਦੇ ਖਿਲਾਫ।
ਅੱਛਾ। ਅੱਛਾ।
ਉਹਦੀ ਅਸਲੀਅਤ ਸਾਹਮਣੇ ਲਿਆ ਕੇ ਅਗਲੀ ਕਾਰਵਾਈ ਕੀਤੀ ਜਾਊ।
ਕਿੱਥੋਂ ਦੀ ਸੀ ਉਹ ਲੇਡੀਜ਼, ਕਿੱਥੋਂ ਦੀ ਜੀ?
ਸੰਗਤ ਮੰਡੀ ਦੀ।
ਅੱਛਾ।
ਪੀੜਤਾ ਵੱਲੋਂ ਪੁਲਿਸ ਤੇ ਲਗਾਏ ਜਾ ਰਹੇ ਦੋਸ਼ ਗੰਭੀਰ ਨੇ। ਲੋੜ ਹੈ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਪੀੜਤਾ ਨੂੰ ਇਨਸਾਫ ਮਿਲ ਸਕੇ। Bathinda ਤੋਂ ਅਮਿਤ ਸ਼ਰਮਾ, Jagbani ਟੀਵੀ।